ਪੰਜਾਬ ਦੇ ਉੱਤੇ ਦਿੱਲੀ ਦਾ ਕਬਜ਼ਾ ਹੈ ਇਸ ਵੇਲੇ। ਪੰਜਾਬ ਦੇ ਵਿੱਚ ਕਠਪੁਤਲੀ ਸਰਕਾਰ ਆ, ਸੂਬੇਦਾਰੀ ਭਗਵੰਤ ਮਾਨ ਦੀ ਹੈ ਤੇ ਇਹਦੇ 'ਚ ਜਿਹੜਾ ਪੂਰਾ ਕੰਟਰੋਲ ਆ ਉਹ ਭਈਆਂ ਦੇ ਹੱਥ 'ਚ ਹੈ ਇਸ ਵੇਲੇ। ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੈ ਪੰਜਾਬ ਦਾ, ਉਹ ਨਾਮ ਦਾ ਮੁੱਖ ਮੰਤਰੀ ਹੈ। ਮੁੱਖ ਮੰਤਰੀ ਤਾਂ ਦਿੱਲੀ ਬੈਠੇ ਨੇ। ਪਹਿਲੇ ਨੰਬਰ ਤੇ ਆਉਂਦਾ ਅਰਵਿੰਦ ਕੇਜਰੀਵਾਲ ਦਾ ਨਾਮ। ਇਹ ਨੈਸ਼ਨਲ ਕਨਵੀਨਰ ਆ ਆਮ ਆਦਮੀ ਪਾਰਟੀ ਦਾ ਤੇ ਸਾਰੇ ਇਹ ਸੋਚਦੇ ਨੇ ਕਿ ਬਹੁਤ ਦਿਮਾਗੀ ਬੰਦਾ ਤੇ ਬੜਾ ਘੜਿਆ ਹੋਇਆ ਬੰਦਾ, ਸਾਬਕਾ ਆਈਏਐਸ ਅਧਿਕਾਰੀ ਆ ਤੇ ਇਹਨੂੰ ਪਤਾ ਕਿ ਐਡਮਿਨਿਸਟ੍ਰੇਸ਼ਨ ਕਿਵੇਂ ਚੱਲਦਾ। ਪਰ ਕੀ ਹੈ ਕਿ ਪਿੱਛੋਂ ਇਸ ਨੂੰ ਇੱਕ ਵੱਡੀ ਟੀਮ ਸੀ ਅਜੀਤ ਡੋਵਾਲ ਦੀ ਅਤੇ ਇੰਟੈਲੀਜੈਂਸ ਬਿਊਰੋ ਦੀ, ਉਸ ਦੇ ਵੱਲੋਂ ਗਾਈਡ ਕੀਤਾ ਜਾਂਦਾ ਸੀ, ਉਸ ਨੂੰ ਇਹ ਸੂਟ ਕਰਦਾ ਸੀ ਤਾਂ ਕਿ ਦਿੱਲੀ ਦੇ ਉੱਤੇ ਉਸ ਤਰੀਕੇ ਨਾਲ ਜਿਹੜਾ ਹੈ ਸਿੱਧੇ ਤੌਰ ਦੇ ਉੱਤੇ ਕਿਸੇ ਵੀ ਬਿਊਰੋਕ੍ਰੇਸੀ ਦੀ ਜਾਂ ਲਾਲ ਫੀਤਾਸ਼ਾਹੀ ਦੀ ਪਕੜ ਹੈ ਨਹੀਂ, ਕਿਉਂਕਿ ਉੱਥੇ ਪੋਲੀਟੀਕਲ ਡਰਾਮਾ ਚੱਲਦਾ ਹੁੰਦਾ। ਦੂਜੇ ਨੰਬਰ ਤੇ ਆਉਂਦਾ ਰਾਘਵ ਚੱਢਾ। ਸਾਰਿਆਂ ਨੂੰ ਪਤਾ, ਦੇਖਣ 'ਚ ਇਹ ਥੋੜ੍ਹਾ ਜਿਹਾ ਸੌਫਟ ਜਿਹਾ ਬੰਦਾ ਲੱਗਦਾ ਤੇ ਰਾਜ ਸਭਾ ਦਾ ਮੈਂਬਰ ਹੈ, ਪੰਜਾਬ ਤੋਂ ਇਸ ਨੂੰ ਭੇਜਿਆ ਚੁਣ ਕੇ, ਦੇਖੋ ਤੁਸੀਂ। ਤੇ ਇਹ ਦੋ ਹਜ਼ਾਰ ਬਾਈ ਦੇ ਵਿੱਚ ਚੁਣਿਆ ਗਿਆ ਸੀ। ਇਸ ਦੀ ਸਿੱਧੀ ਦਖਲਅੰਦਾਜ਼ੀ ਹੈ। ਕਿਤੇ ਵੀ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਜਦੋਂ ਸੌਦੇ ਹੁੰਦੇ ਨੇ ਤਾਂ ਉਹ ਰਾਘਵ ਚੱਢਾ ਜਿਹੜਾ ਹੈ ਮਾਲ ਮਹਿਕਮੇ ਦੇ ਰਾਹੀਂ ਸਿੱਧੀ ਉਸ ਦੀ ਦਖਲਅੰਦਾਜ਼ੀ ਹੁੰਦੀ ਹੈ। ਤੇ ਇੱਕ ਹੈ ਸੰਦੀਪ ਪਾਠਕ, ਆਮ ਆਦਮੀ ਪਾਰਟੀ ਦਾ ਇਹ ਨੈਸ਼ਨਲ ਜਨਰਲ ਜਨਰਲ ਸਕੱਤਰ ਹੈ ਤੇ ਇਹ ਵੀ ਦਿੱਲੀ ਰਹਿੰਦਾ। ਇੱਕ ਹੈ ਜੀ ਵੈਭਵ ਵੈਭਵ ਕੁਮਾਰ ਵੈਭਵ ਕੁਮਾਰ, ਇਹ ਸਾਬਕਾ ਪਰਸਨਲ ਅਸਿਸਟੈਂਟ ਰਹਿ ਚੁੱਕਿਆ ਅਰਵਿੰਦ ਕੇਜਰੀਵਾਲ ਦਾ, ਉਹਦਾ ਖਾਸਮ ਖਾਸ ਆ। ਸੋ ਇੱਕ ਹੋਰ ਨਾਮ ਹੈ ਮਨੀਸ਼ ਸਿਸੋਦੀਆ, ਡਿਪਟੀ ਮੁੱਖ ਮੰਤਰੀ ਰਹਿ ਚੁੱਕਿਆ ਦਿੱਲੀ ਦਾ ਤੇ ਇਹ ਹਾਰ ਗਿਆ ਇਸ ਵੇਲੇ ਦੋ ਹਜ਼ਾਰ ਪੱਚੀ ਦੇ ਵਿੱਚ, ਜੇਲ੍ਹ ਦੇ ਵਿੱਚ ਵੀ ਰਿਹਾ ਤੇ ਸ਼ਰਾਬ ਦਾ ਘਪਲਾ ਇਹਦੇ ਤੇ ਵੀ ਹੈ। ਤੇ ਇਹ ਸਿੱਧਾ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਉਹ ਹੈਗਾ ਇਹ ਇੰਚਾਰਜ ਪੰਜਾਬ ਦਾ, ਇਸ ਨੂੰ ਉਹ ਬਣਾਇਆ ਹੋਇਆ। ਛੇਵਾਂ ਨਾਮ ਹੈ ਸਤਿੰਦਰ ਜੈਨ, ਦਿੱਲੀ ਦਾ ਸਾਬਕਾ ਸਿਹਤ ਮੰਤਰੀ ਹੈ ਤੇ ਇਹ ਵੀ ਹਾਰ ਗਿਆ ਦੋ ਹਜ਼ਾਰ ਪੱਚੀ ਦੀ ਦਿੱਲੀ ਵਿਧਾਨ ਸਭਾ ਦੀ ਇਲੈਕਸ਼ਨ। ਤੇ ਇਹ ਜਿਹੜੇ ਛੇ ਬੰਦੇ ਨੇ ਇਹ ਆਮ ਆਦਮੀ ਪਾਰਟੀ ਦੇ, ਸਿੱਧੀ ਸਿੱਧੀ ਕਹਾਂਗੇ ਕਿ ਇਹ ਮੁੱਖ ਮੰਤ ਇਹਨਾਂ ਨੂੰ ਪੰਜਾਬ ਦੇ ਖਰਚੇ ਦੇ ਉੱਤੇ ਗੱਡੀਆਂ ਲਾਲ ਬੱਤੀ ਵਾਲੀਆਂ ਤੇ ਪੰਜਾਬ ਦੀ ਇਹਨਾਂ ਨੂੰ ਸਿਕਿਉਰਿਟੀ ਮਿਲੀ ਹੋਈ ਹੈ ਛੇ ਦੇ ਛੇਆਂ ਨੂੰ। ਮਤਲਬ ਇਹ ਹੈ ਕਿ ਨਾਮ ਸੂਬੇਦਾਰੀ 'ਚ ਨਾਮ ਭਗਵੰਤ ਮਾਨ ਦਾ ਆਉਂਦਾ, ਪਰ ਅਸਲੀ ਸੂਬੇਦਾਰ ਇਹ ਨੇ। ਤੇ ਇਹਨਾਂ ਛੇਆਂ ਦੇ ਉੱਤੇ ਜਿਹੜਾ ਹੈ ਉਹ ਅਜੀਤ ਡੋਵਾਲ ਹੈ, ਪੰਜਾਬ ਨੂੰ ਬਰਬਾਦ ਕਰਨ ਦੀ, ਸਿੱਖਾਂ ਨੂੰ ਖਤਮ ਕਰਨ ਦੀ ਜਿਵੇਂ ਉਸਨੇ ਸਹੁੰ ਖਾਧੀ ਹੁੰਦੀ ਹੈ, ਇਸ ਤਰੀਕੇ ਨਾਲ ਉਹ ਉੱਤੇ ਕੰਮ ਕਰ ਰਿਹਾ।